ਕਦੋਂ ਤੱਕ YouTube, Facebook ਦੇ ਉੱਪਰ ਦੂਸਰਿਆਂ ਦੀਆਂ ਵੀਡੀਓ ਦੇਖ ਕੇ ਆਪਣਾ ਟਾਈਮ ਵੇਸਟ ਕਰੋਗੇ? ਬਸ ਬਹੁਤ ਹੋ ਗਿਆ ਹੁਣ। ਹੁਣ ਆਪਣਾ ਵੀ ਕੁਝ ਕਰੋ, ਆਪਾਂ ਵੀ ਚਾਰ ਰੁਪਈਏ ਕਮਾਈਏ। YouTube ਦੇ ਉੱਪਰ ਆਪਣਾ ਚੈਨਲ ਬਣਾਓ ਤੇ ਆਪਣੀ ਵੀਡੀਓ ਡੇਲੀ ਦੋ ਵੀਡੀਓ ਸ਼ੁਰੂਆਤ ਕਰੋ, ਬਲੌਗ ਬਣਾਓ, ਚਾਹੇ ਕੁਝ ਵੀ ਕਰੋ। ਹੌਲੀ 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 ਜਿਵੇਂ ਪਾਉਂਗੇ। ਮੈਂ ਵੀ ਸ਼ੁਰੂਆਤ ਕੀਤੀ ਆ, ਕੁਛ ਦਿਨਾਂ ਤੋਂ ਹੀ ਮੈਂ ਸ਼ੁਰੂਆਤ ਕੀਤੀ। ਫੇਸਬੁੱਕ ਤੇ ਮੈਂ ਵਧੀਆ ਆਪਦਾ ਕਰ ਰਿਹਾ, ਅਰਨਿੰਗ ਵੀ ਉੱਤੇ ਹੋ ਰਹੀ ਆ ਮੈਨੂੰ ਫੇਸਬੁੱਕ ਤੇ, ਤੇ ਹੁਣ ਮੈਂ YouTube ਦੇ ਉੱਪਰ ਵੀ ਸਟਾਰਟ ਕਰ ਦਿੱਤਾ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਆਪਾਂ YouTube ਤੇ ਜਿਵੇਂ ਜਿਵੇਂ ਮੈਂ ਕੰਮ ਕਰੂੰਗਾ ਉਵੇਂ ਉਵੇਂ ਤੁਹਾਨੂੰ ਸਾਰੇ ਨਵੇਂ ਬੰਦਿਆਂ ਨੂੰ ਜਾਣਕਾਰੀ ਜ਼ਰੂਰ ਦਊਂਗਾ। ਆਪਣੇ ਨਾਲ ਜੁੜੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਜ ਤੋਂ ਹੀ ਸ਼ੁਰੂਆਤ ਕਰੋ ਤੁਸੀਂ ਵੀ ਆਪਣੀਆਂ ਵੀਡੀਓ ਪਾਉਣ ਦੀ। ਦੇਖੋ, ਬਹੁਤ ਸਾਰੇ ਲੋਕ ਇਹਦੇ ਉੱਪਰ ਅਰਨਿੰਗ ਕਰ ਰਹੇ ਆ। ਇੱਕ ਵਾਰੀ ਆਪਾਂ ਇਹਨੂੰ ਇੱਕ ਸਾਈਡ ਬਿਜ਼ਨਸ ਕਰਕੇ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਜਦੋਂ ਆਪਣੀ ਜ਼ਿਆਦਾ ਹੋ ਜਾਊਗੀ ਤੇ ਫਿਰ ਆਪਾਂ ਓਨਲੀ ਇਹਦੇ ਤੇ ਹੋ ਜਾਵਾਂਗੇ। ਫਿਰ ਆਪਾਂ ਵਲੌਗ ਵੀ ਬਣਾ ਸਕਦੇ ਹਾਂ, ਬਾਹਰ ਵੀ ਘੁੰਮ ਸਕਦੇ ਹਾਂ। ਨਾਲੇ ਤਾਂ ਘੁੰਮਾਂਗੇ, ਨਾਲੇ ਆਪਾਂ ਇਹ ਤੋਂ ਅਰਨਿੰਗ ਕਰਾਂਗੇ, ਨਾਲੇ ਆਪਣਾ ਇਹ 'ਤੇ ਤਜਰਬਾ ਵਧੂਗਾ ਤੇ ਨਾਲੇ ਆਪਾਂ ਨੂੰ ਬਹੁਤ ਸਾਰੀਆਂ ਸਟੇਟਾਂ ਲਾ ਲਓ ਜਾਂ ਹੌਲੀ ਹੌਲੀ ਜਿਵੇਂ ਬਹੁਤ ਸਾਰੇ ਵੱਡੇ ਬਲੌਗਰ ਕੰਟਰੀਆਂ ਵੀ ਘੁੰਮਦੇ ਨੇ। ਬਹੁਤ ਕੁਛ ਆ ਅਗਰ ਆਪਾਂ ਕਰਨਾ ਚਾਹੀਏ, ਲੇਕਿਨ ਇੱਕ ਸ਼ੁਰੂਆਤ ਆਪਾਂ ਨੂੰ ਕਰਨੀ ਪਵੇਗੀ ਤੇ ਮੈਂ ਅੱਜ ਤੋਂ ਕਰ ਦਿੱਤੀ ਆ ਤੇ ਮੈਂ ਚਾਹੁੰਦਾ ਤੁਸੀਂ ਵੀ ਕਰੋ।